ਨਮਸਕਾਰ, ਮੋਗਾ ਟੁਡੇ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸਾਥੀਓ, ਅਸੀਂ ਅਕਸਰ ਫਿਲਮਾਂ ਦੇ ਵਿੱਚ ਵੇਖਦੇ ਹਾਂ ਕਿ ਕਈ ਵਾਰ ਬਲੈਕਮੇਲਰ ਨੂੰ ਆਪਣੀ ਜਾਨ ਤੋਂ ਹੱਥ ਗਵਾਉਣਾ ਪੈਂਦਾ ਹੈ। ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਪੰਜਾਬ ਦੇ ਜ਼ਿਲ੍ਹਾ ਮੋਗਾ ਵਿੱਚ, ਜਿੱਥੇ ਇੱਕ ਬਲੈਕਮੇਲਰ ਨੂੰ ਆਪਣੇ ਸਾਥੀਆਂ ਪਾਸੋਂ ਆਪਣੀ ਜਾਨ ਤੋਂ ਹੱਥ ਗਵਾਉਣਾ ਪੈਂਦਾ ਹੈ। ਕੀ ਹੈ ਪੂਰਾ ਮਾਮਲਾ? ਆਖਿਰਕਾਰ ਕਿਹੜੇ ਕਾਰਨਾਂ ਕਰਕੇ ਮਰਨ ਵਾਲਾ ਵਿਅਕਤੀ ਆਪਣੇ ਸਾਥੀਆਂ ਨੂੰ ਬਲੈਕਮੇਲ ਕਰ ਰਿਹਾ ਸੀ ਅਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਅਤੇ ਕੀ ਹੋਇਆ ਉਸ ਦਾ ਅੰਜਾਮ ਅਤੇ ਪੁਲਿਸ ਵੱਲੋਂ ਇਸ ਸੰਬੰਧੀ ਕੀ ਕਾਰਵਾਈ ਕੀਤੀ ਗਈ ਹੈ? ਤੁਹਾਡੇ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲਈ ਤੁਹਾਨੂੰ ਲੈ ਚੱਲਦੇ ਹਾਂ ਮੋਗਾ ਦੇ ਐਸਐਸਪੀ ਆਈਪੀਐਸ ਅਧਿਕਾਰੀ ਵਿਵੇਕਸ਼ੀਲ ਸੋਨੀ ਕੋਲ।
1 ਅਤੇ 2 ਫਰਵਰੀ ਦੀ ਦਰਮਿਆਨੀ ਰਾਤ ਦੇ ਵਿੱਚ ਇੱਕ ਐਨਆਰਆਈ, ਜਿਨ੍ਹਾਂ ਦਾ ਨਾਮ ਤੀਰਥ ਸਿੰਘ ਹੈ, ਜੋ ਕਿ ਬੱਧਨੀ ਖੁਰਦ ਦੇ ਰਹਿਣ ਵਾਲੇ ਸੀਗੇ, ਇਹਨਾਂ ਦਾ ਮਰਡਰ ਕੀਤਾ ਗਿਆ, ਜਿਹਦੇ ਵਿੱਚ ਕਿ ਤਿੰਨ ਅਕਿਊਜ਼ਡ ਸੀਗੇ, ਜਿਨ੍ਹਾਂ ਦਾ ਨਾਮ ਕਿ ਰਜੇਸ਼ ਸਿੰਘ, ਕੁਲਵਿੰਦਰ ਸਿੰਘ ਅਤੇ ਮਨੀਕਰਨ ਹੈ। ਇਹ ਇਹਨਾਂ ਦਾ ਡਿਸਪਿਊਟ ਲੈਂਡ ਨੂੰ ਲੈ ਕੇ ਚੱਲਦਾ ਸੀ, ਜਿਸ ਕਰਕੇ ਕਿ ਕੁਲਵਿੰਦਰ ਸਿੰਘ ਦੇ ਨਾਲ ਡਿਸਪਿਊਟ ਸੀ, ਜਿਹਦੇ ਕਰਕੇ ਕਿ ਉਹਦੇ ਨਾਲ ਬੰਦੇ ਜਿਹੜੇ ਦੋ ਬੰਦੇ ਜਾ ਕੇ ਇਹਨਾਂ ਨੇ ਪਹਿਲੇ ਚੋਰੀ ਦੀ ਮਨਸ਼ਾ ਨਾਲ ਗਏ, ਉਸ ਤੋਂ ਬਾਅਦ ਇਹਨਾਂ ਨੇ ਉੱਥੇ ਜਾ ਕੇ ਉਹਦਾ ਮਰਡਰ ਕਰ ਦਿੱਤਾ। ਮਰਡਰ ਕਰਨ ਤੋਂ ਬਾਅਦ ਜਦੋਂ ਇਹਨਾਂ ਦਾ ਇੱਕ ਸਾਥੀ ਮਨੀਕਰਨ ਜਿਹੜਾ ਹੈਗਾ, ਉਹਨੇ ਇਹਨਾਂ ਤੋਂ ਪੈਸੇ ਮੰਗਣੇ ਸ਼ੁਰੂ ਕਰਤੇ ਵੀ ਮੇਰੀ ਤਾਂ ਕੋਈ ਦੁਸ਼ਮਣੀ ਨਹੀਂ ਸੀ ਮਾਰਨ ਵਾਲੇ ਦੇ ਨਾਲ, ਤੇ ਜੇ ਤੁਸੀਂ ਮੈਨੂੰ ਪੈਸੇ ਨਹੀਂ ਦਓਗੇ ਤਾਂ ਮੈਂ ਇਹ ਗੱਲ ਬਾਕੀ ਲੋਕਾਂ ਨੂੰ ਦੱਸ ਦਿਆਂਗਾ। ਤੇ ਕੱਲ੍ਹ ਇਹਨਾਂ ਨੇ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਮਨੀਕਰਨ ਜਿਹੜਾ ਹੈਗਾ ਕਿਤੇ ਗੱਲ ਬਾਹਰ ਕਰ ਨਾ ਦੇਵੇ, ਤਾਂ ਇਹ ਜਿਹੜੇ ਬਾਕੀ ਦੋ ਅਕਿਊਜ਼ਡ ਹੈਗੇ ਨੇ, ਰਜੇਸ਼ ਸਿੰਘ ਤੇ ਕੁਲਵਿੰਦਰ ਸਿੰਘ, ਇਹਨਾਂ ਦੋਨਾਂ ਨੇ ਮਨੀਕਰਨ ਨੂੰ ਬੁਲਾਇਆ ਵੀ ਆਪਾਂ ਤੈਨੂੰ ਮੂਵੀ ਦੇਖਣ ਚੱਲਦੇ ਹਾਂ ਆਪਾਂ ਰਾਤ ਨੂੰ, ਤੇ ਰਾਤ ਨੂੰ ਜਾ ਕੇ ਨਾ ਬੁੱਗੀਪੁਰਾ ਚੌਂਕ ਦੇ ਲਾਗੇ ਇਹਨਾਂ ਨੇ ਇਹਦਾ ਮਰਡਰ ਕਰ ਦਿੱਤਾ। ਇਹ ਇਨਫੋਰਮੇਸ਼ਨ ਜਿਹੜੀ ਹੈਗੀ ਹੈ, ਇਹ ਪਹਿਲੇ ਮਨੀਕਰਨ ਦੇ ਬ੍ਰਦਰ ਨੇ ਪੁਲਿਸ ਨੂੰ ਪ੍ਰੋਵਾਈਡ ਕੀਤੀ ਵੀ ਇਸ ਤਰੀਕੇ ਦੇ ਨਾਲ ਉਹਨੂੰ ਘਰੋਂ ਲੈ ਕੇ ਗਏ ਸੀਗੇ ਤੇ ਸਾਨੂੰ ਡਰ ਹੈ ਵੀ ਕਿਤੇ ਕੁਝ ਕਰ ਨਾ ਦੇਣ ਇਹਨੂੰ, ਜਿਹਦੇ ਉੱਪਰ ਕਿ 364 ਦਾ ਪਰਚਾ ਪਹਿਲੇ ਦਰਜ ਕੀਤਾ ਗਿਆ। ਉਸ ਤੋਂ ਬਾਅਦ ਜਦੋਂ ਇਹ ਅਕਿਊਜ਼ਡ ਅਰੈਸਟ ਕੀਤੇ ਗਏ ਤੇ ਇਹਨਾਂ ਦੀ ਤਫਤੀਸ਼ 'ਚੋਂ ਪਤਾ ਲੱਗਿਆ ਵੀ ਇਹਨਾਂ ਨੇ ਮਨੀਕਰਨ ਦਾ ਮਰਡਰ ਵੀ ਕਰ ਦਿੱਤਾ ਹੈਗਾ, ਜਿਸ ਦੇ ਬੇਸਿਸ ਦੇ ਉੱਪਰ ਸਾਨੂੰ ਉਹ ਡੈੱਡ ਬੋਡੀ ਜਿਹੜੀ ਹੈਗੀ ਆ ਮਨੀਕਰਨ ਦੀ, ਉਹ ਬਰਾਮਦ ਹੋਈ। ਉਸ ਤੋਂ ਬਾਅਦ ਜਦੋਂ ਇਹ ਮਨੀਕਰਨ ਦਾ ਮਰਡਰ ਬਾਰੇ ਗੱਲ ਪਤਾ ਲੱਗੀ ਤਾਂ ਉਸ ਟਾਈਮ ਦੇ ਉੱਪਰ ਇਹ ਇਨਫੋਰਮੇਸ਼ਨ ਆਈ ਵੀ ਇਹਨਾਂ ਨੇ ਇਹਦਾ ਪੂਰਾ ਜਿਹੜਾ ਸੀਕੁਐਂਸ ਹੈਗਾ, ਉਹ ਪਹਿਲੇ ਵਾਲੇ ਮਰਡਰ ਕੇਸ ਦੇ ਵਿੱਚ ਦੇ ਇਹ ਹੈਗਾ, ਇਹਦਾ ਜਿਹੜਾ ਮੋਟਿਵ ਹੈਗਾ ਪਹਿਲੇ ਵਾਲੇ ਮਰਡਰ ਕੇਸ ਨਾਲ ਲਿੰਕਡ ਹੈ, ਤਾਂ ਉਹਦੇ ਵਿੱਚੋਂ ਪਿਛਲੇ ਵਾਲਾ ਮਰਡਰ ਕੇਸ ਜਿਹੜਾ ਉਹ ਵੀ ਉਸ ਟਾਈਮ ਦੇ ਉੱਪਰ ਟਰੇਸ ਹੋਇਆ, ਜੋ ਕਿ ਪਿਛਲੇ 15 ਤੋਂ 16 ਦਿਨਾਂ ਤੋਂ ਜੇ 1 ਤੇ 2 ਦੀ ਦਰਮਿਆਨੀ ਰਾਤ ਨੂੰ ਜਿਹੜਾ ਇਨਸੀਡੈਂਟ ਹੋਇਆ, ਅਜੇ ਤੱਕ ਇਹ ਪੁਲਿਸ ਕੋਲ ਰਿਪੋਰਟ ਨਹੀਂ ਹੋਇਆ ਸੀਗਾ ਕਿ ਫੈਮਿਲੀ ਜਿਹੜੀ ਹੈਗੀ ਆ ਉਹ ਇੱਥੇ ਨਹੀਂ ਰਹਿੰਦੀ ਹੈਗੀ ਐਨਆਰਆਈ ਦੀ, ਤੇ ਇਸੀ ਕਰਕੇ ਜਿਹੜਾ ਉਹ ਇੰਨੀ ਦੇਰ ਤੱਕ ਇਹ ਚੀਜ਼ ਪੁਲਿਸ ਦੇ ਨੋਟਿਸ ਵਿੱਚ ਨਹੀਂ ਆਇਆ ਕਿ ਇਹ ਇਸ ਤਰੀਕੇ ਨਾਲ ਇੱਕ ਮਰਡਰ ਹੋ ਚੁੱਕਾ ਹੈ। ਦੋਨੋਂ ਡੈੱਡ ਬੋਡੀਜ਼ ਜਿਹੜੀਆਂ ਹੈਗੀਆਂ ਬਰਾਮਦ ਹੋ ਚੁੱਕੀਆਂ ਹਨ ਤੇ ਇਹਨਾਂ ਦੇ ਉੱਪਰ ਵੱਖਰੇ ਵੱਖਰੇ ਤੌਰ ਦੇ ਉੱਪਰ ਪਰਚੇ ਦਰਜ ਕਰਕੇ ਇਹਨਾਂ ਦੇ ਵਿੱਚ ਤਫਤੀਸ਼ ਆਰੰਭੀ ਜਾ ਚੁੱਕੀ ਹੈਗੀ ਹੈ। ਐਨਆਰਆਈ ਨੂੰ ਗਲਾ ਘੁੱਟ ਕੇ ਅਤੇ ਬਾਕੀ ਪੋਸਟਮਾਰਟਮ ਜ਼ਿਆਦਾ ਕਲੀਅਰ ਹੋਊਗਾ, ਤੇ ਉਹਨੂੰ ਇਹ ਦੱਸਣ ਦੇ ਮੁਤਾਬਕ ਚਾਕੂ ਨਾਲ ਇਹਨਾਂ ਨੇ ਮਾਰਿਆ ਹੈ। ਗਏ ਤੇ ਚੋਰੀ ਦੀ ਮਨਸ਼ਾ ਦੇ ਨਾਲ ਸੀਗੇ, ਪਰ ਜਦੋਂ ਉੱਥੇ ਜਾ ਕੇ ਇਹਨਾਂ ਦਾ ਆਰਗੂਮੈਂਟ ਹੋਇਆ ਤੇ ਪੁਰਾਣਾ ਇਹਨਾਂ ਦਾ ਡਿਸਪਿਊਟ ਚੱਲ ਰਿਹਾ ਸੀ ਕੁਲਵਿੰਦਰ ਦਾ, ਤਾਂ ਇਹਨਾਂ ਨੇ ਉਸ ਟਾਈਮ ਦੇ ਉੱਪਰ ਇਹਨੂੰ ਮਾਰ ਦਿੱਤਾ। ਅਜੇ ਤੱਕ ਸਮਾਨ ਚੋਰੀ ਹੋਣ ਦੀ ਗੱਲ ਸਾਹਮਣੇ ਨਹੀਂ ਆਈ। ਕੋਠੀ ਖੁੱਲ੍ਹੀ ਸੀਗੀ, ਪਰ ਕਿਉਂਕਿ ਉਹ ਘਰ ਤੋਂ ਬਾਹਰ ਰਹਿੰਦੇ ਸੀਗੇ, ਫੈਮਿਲੀ ਕੋਈ ਸੀਗੀ ਨਹੀਂ ਨਾਲ, ਇਸ ਕਰਕੇ ਇੰਨੀ ਦੇਰ ਤੱਕ ਇਹ ਗੱਲ ਬਾਹਰ ਨਹੀਂ ਆ ਸਕੀ। ਇਹਨਾਂ ਦਾ ਰਾਹ ਦਾ ਡਿਸਪਿਊਟ ਸੀਗਾ ਕੋਈ।
ਰਸਤੇ ਦਾ।
ਰਸਤੇ ਦਾ ਡਿਸਪਿਊਟ ਹੈ। ਮਨੀਕਰਨ ਜਿਹੜਾ ਹੈਗਾ, ਇਹ 17 ਸਾਲਾਂ ਦਾ ਲੜਕਾ ਹੈਗਾ। ਵੈਸੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਦੀ ਹਜੇ ਤੱਕ ਸਾਡੇ ਸਾਹਮਣੇ ਨਹੀਂ ਆਈ। ਇੱਕ ਲੜਕਾ ਪੜ੍ਹਤਾ ਹੈ, ਮੈਂ ਮਨੀਕਰਨ ਦੇ ਬਾਰੇ ਮੈਨੂੰ ਦੱਸਦੇ ਵੀ ਪੜ੍ਹਦਾ ਹੈਗਾ, ਬਾਕੀਆਂ ਦੇ ਆਪਾਂ ਹਜੇ ਬੈਕਗ੍ਰਾਉਂਡ ਵੈਰੀਫਾਈ ਕਰ ਰਹੇ ਹਾਂ। ਇੱਕ ਤੇ ਦੋ ਦੀ ਰਾਤ ਨੂੰ ਉਹਦੇ ਘਰ ਗਏ ਹੈਗੇ ਨੇ ਤੇ ਇਹਨਾਂ ਦਾ ਪਹਿਲੇ ਵੀ ਉਹਦੇ ਘਰ ਆਣਾ ਜਾਣਾ ਸੀਗਾ। ਜਿਹੜਾ ਆਪਣਾ ਐਨਆਰਆਈ ਦੀ ਜਿਹੜੀ ਆਪਣੀ ਹੱਤਿਆ ਹੈਗੀ, ਉਹਦੇ ਕੇਸ ਦੇ ਵਿੱਚ ਹਜੇ ਤੱਕ ਇਹਨਾਂ ਦੀ ਰਿਮਾਂਡ ਆਪਾਂ ਲੈਣੀ ਹੈਗੀ ਹੈ। ਇਹ ਹਜੇ ਦੂਸਰੇ ਕੇਸ ਦੇ ਵਿੱਚ ਇਹਨਾਂ ਦੀ ਰਿਮਾਂਡ ਲਿੱਤੀ ਗਈ ਹੈ। ਹਾਂ, ਮਹਿਣੇ ਵਾਲੇ ਕੇਸ ਦੇ ਵਿੱਚ ਕੰਪਲੀਟ ਹੋਈ ਹੈ, ਆਪਾਂ ਉਹ ਤਫਤੀਸ਼ ਚੱਲ ਰਹੀ ਹੈ। ਉਸ ਕੇਸ ਦੇ ਵਿੱਚ ਹਜੇ ਕਿਉਂਕਿ ਅਰੈਸਟ ਇਹਨਾਂ ਦੀ ਨਹੀਂ ਪਈ ਹੈ, ਉਸ ਵਿੱਚ ਅਰੈਸਟ ਪਾ ਕੇ ਇਹਨਾਂ ਦੀ ਸਾਨੂੰ ਤਫਤੀਸ਼ ਦੇ ਵਿੱਚ ਜ਼ਰੂਰ ਜੋ ਵੀ ਕੁਝ ਸੀਕੁਐਂਸ ਹੈਗਾ, ਉਹ ਸਾਰਾ ਕਲੀਅਰ ਹੋ ਜਾਏਗਾ। ਅੱਜ ਪੇਸ਼ ਕਰਾਂਗੇ, ਅੱਜ ਪੇਸ਼ ਕਰਾਂਗੇ।
ਮੋਗਾ ਟੁਡੇ ਨਿਊਜ਼ ਲਈ ਸਹਿਯੋਗੀ ਅਸ਼ੋਕ ਮੋਰਿਆ ਦੇ ਨਾਲ munishjindal, ਮੋਗਾ।